ਅਸੀਂ ਵੀਡੀਓ ਬਣਾਉਂਦੇ ਮਿੱਤਰੋ, ਠੀਕ ਹੈ, ਤੇ ਲੋਕਾਂ ਨੂੰ ਦਿੱਕਤ ਉਹੀ ਹੋਈ ਜਾਂਦੀ ਹੈ, ਉਹੀ ਮੱਚੀ ਜਾਂਦੀ ਹੈ। ਆਪ ਨੇ ਕੁਝ ਕਰਨਾ ਨਹੀਂ ਨਾ ਕਿਸੇ ਨੇ, ਤੇ ਲੋਕ ਦੂਜਿਆਂ ਨੂੰ ਵੀ ਰੋਕਦੇ ਆ ਵੀ ਇਹ ਕਿਉਂ ਕਰੀ ਜਾਂਦੇ। ਜਿਹਨੇ ਵੇਖਣਾ ਵੇਖ ਲੇ, ਜਿਹਨੂੰ ਦਿੱਕਤ ਆ ਉਹ ਵੀ ਦੱਸ ਦੇ ਆਪਾਂ ਨੂੰ। ਗੱਲਾਂ ਬਾਤਾਂ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ ਵਿੱਚ ਕੀ ਚੱਕਰ ਹੈ, ਉਹ ਅਗਲੇ ਵਲੌਗ 'ਚ ਸ਼ੇਅਰ ਕਰਾਂਗੇ, ਹਨਾ।
ਹਾਲ ਚਾਲ ਆ ਸਾਰੇ ਵੀਰਾਂ ਦਾ, ਹੋਰ ਕੀ ਬਣਦਾ? ਲਓ ਜੀ, ਕਰਤੀ ਆ ਸਵੇਰ ਸਵੇਰ 8 ਵਜੇ, ਅੱਜ ਟਾਈਮ ਨਾਲ ਵਲੌਗਿੰਗ ਸਟਾਰਟ। ਤੇ ਜਾ ਕੇ ਆਉਣਾ ਮਿੱਤਰੋ ਕਿਤੇ, ਠੀਕ ਹੈ, ਮੈਂ ਤੇ ਮੰਮੀ ਨੇ ਸਮਾਧ ਤੇ ਜਾ ਕੇ ਆਉਣਾ ਗਾ, ਮੱਥਾ ਮੁੱਥਾ ਟੇਕ ਕੇ ਆਉਣਾ, ਹਨਾ ਬੀਬੀ? ਉਰੇ ਆ, ਇੱਧਰ।
ਕੀ ਕਰਨਾ ਹੈ?
ਅੱਜ ਅਸੀਂ ਸਮਾਧ ਤੇ ਜਾ ਕੇ ਆਉਣਾ ਗਾ, ਮੱਥਾ ਟੇਕ ਕੇ ਆਉਣਾ ਅਸੀਂ।
ਆਹੋ।
ਠੀਕ ਹੈ?
ਹਾਂ।
ਤੇ ਹੋਰ ਕੁਛ ਸਹੀ ਹੈ?
ਬਸ ਸਹੀ ਆ, ਹਾਂ।
ਹੋਰ ਕੁਛ ਕਹਿਣਾ ਚਾਹੇਂਗੀ ਤੂੰ?
ਨਾ, ਮੈਂ ਕੁਛ ਨਹੀਂ ਚਾਹੁੰਦੀ।
ਲੈ ਵੀ ਕੁਛ ਨਹੀਂ ਚਾਹੁੰਦੀ ਕਹਿਣਾ ਇਹ। ਤੜਕੇ ਤੜਕੇ ਬੀਬੀ ਦੇ ਸਰੀਰ ਨਹੀਂ ਬਣੇ। ਤੇ ਮੈਂ ਤੇ ਮੰਮੀ ਜਾਵਾਂਗੇ ਮਿੱਤਰੋ, ਠੀਕ ਹੈ, ਤੇ ਮੱਥਾ ਟੇਕ ਕੇ ਆਵਾਂਗੇ ਅੱਜ। ਫਿਰ ਹੋਰ ਕੰਮ ਧੰਦੇ ਵੀ ਬਹੁਤ ਜ਼ਿਆਦਾ ਕਰਨੇ ਆ, ਬਣੇ ਰਹੋ ਵਲੌਗ 'ਚ।
ਲਓ ਬਈ, ਅਸੀਂ ਜਾਏ ਡੇਰੇ 'ਚ, ਮੱਥਾ ਮੁੱਥਾ ਟੇਕ ਆਏ ਮੈਂ ਤੇ ਮੰਮੀ, ਤੁਸੀਂ ਵੇਖਿਆ ਹੀ ਹੈ। ਤੇ ਹੁਣ ਮੈਂ ਜਾਣਾ ਮਿੱਤਰੋ ਖੇਤ। ਅੱਜ ਕੀ ਆ?
ਇਹ 'ਚ ਲੱਡੂ ਸੀਗੇ।
ਫਿਰ ਮੈਂ ਜਾਣਾ ਖੇਤ ਤੇ ਫੋਨ ਵੀ ਤੈਨੂੰ ਆ ਕੰਪਨੀ ਵਾਲਾ ਫੋਨ ਆਇਆ ਹੋਊਗਾ। ਖੇਤ ਜਾਣਾ ਹੈ ਤੇ ਖੇਤ ਜਾ ਕੇ ਪਾਣੀ ਪੂਣੀ ਲਾਉਣੇ। ਅੱਜ ਹੈਗੀ ਮਿੱਤਰੋ ਆਪਣੀ ਵਾਰੀ ਮੋਗੇ ਦੀ, ਠੀਕ ਹੈ।
ਆ ਫੜ ਮਾੜਾ।
ਤੇ ਬਾਕੀ ਗੱਲਾਂ ਬਾਅਦ ਚ ਕਰਾਂਗੇ, ਜਿਹੜਾ ਇੱਥੋਂ ਘਰੋਂ ਨਿਕਲਦੇ। ਸੋਹਣਿਓ, ਪਹੁੰਚ ਚੁੱਕੇ ਹਾਂ ਖੇਤ। ਆ ਹੁਣ ਸਾਰ ਮੋਟਰ ਛੱਡਤੀ ਤੇ ਵਾਰੀ ਮਿੱਤਰੋ ਆਪਣੀ ਹੈਗੀ 1:15 ਵਜੇ ਤੇ ਮੋਟਰ ਛੱਡਤੀ ਕੱਲੀ ਤੇ ਇਹਨੇ 1 ਵਜੇ ਨੂੰ ਕਿੱਲਾ, ਅੱਧਾ ਕਿੱਲਾ, ਪੌਣਾ ਕਿੱਲਾ ਲਾ ਦੂ ਮੋਟਰ, ਕਿਉਂਕਿ ਪਰੇ ਆਪਣੇ ਪਾਣੀ ਥੋੜਾ ਜਾਂਦਾ ਵੀ ਔਖਾ ਹੀ ਹੈ ਤੇ ਤਾਂ ਕਰਕੇ ਸਾਰਾ ਪਾਣੀ ਲੱਗ ਜੂ ਆਪਣਾ। ਤੇ ਹੁਣ ਕਿਹੜਾ ਕਿੱਲਾ ਇੱਕ ਕਿੱਲੇ ਛੱਡ ਦਿੰਦੇ ਆ ਉਹ ਸਿਰੇ ਵਾਲੇ ਕਿਆਰੇ 'ਚ, ਕਿਉਂਕਿ ਉਧਰ ਅੱਧਾ ਕਿੱਲਾ ਟੁੱਟਵਾਂ ਯਾਰ, ਉਧਰ ਪਾਣੀ ਔਖਾ ਜਾਂਦਾ। ਜੋ ਮੋਗੇ ਦਾ ਪਾਣੀ ਆਇਆ ਤੇ ਨਾ ਪਾਣੀ ਹੋ ਜਾਂਦਾ ਬਾਹਲਾ ਤੇ ਮੁੜ ਕੇ ਪਾਣੀ ਟੁੱਟਦਾ ਹੈ। ਤੇ ਹੁਣ ਕੱਲੀ ਮੋਟਰ ਛੱਡ ਦਿੰਦੇ ਆ, ਇੰਨੇ ਅੱਧਾ ਕਿੱਲਾ ਪੌਣਾ ਕਿੱਲਾ ਲੱਗ ਜੂਗਾ ਤੇ ਉਸ ਤੋਂ ਬਾਅਦ ਫੇਰ ਵੇਹਨੇ ਕੀ ਬਣਦਾ ਨਾ। ਲਓ ਮਿੱਤਰੋ, ਮੋਗੇ ਤੇ ਗੇੜਾ ਮਾਰਨ ਆਏ ਸੀ ਤੇ ਮੋਗੇ ਤੇ ਲਿਆ ਗੇੜਾ ਮਾਰ ਆਪਾਂ ਤੇ ਹੁਣ ਚੱਲਦੇ ਆਂ ਖੇਤ, ਜਿੱਥੇ ਆਪਣਾ ਪਾਣੀ ਲੱਗੀ ਜਾਂਦਾ। ਤੇ ਉਹ ਬੰਦੇ ਦਾ ਜਦੋਂ ਪਾਣੀ ਵੱਢਦੇ ਨੇ, ਉਹ ਪਾਣੀ ਵੀ ਲੱਗ ਗਿਆ ਅੱਧਾ ਘੰਟਾ ਪਹਿਲਾਂ ਹੀ ਤੇ ਉਹਨੇ ਆਪਣੇ ਛੱਡਤਾ ਤੇ ਆਪਾਂ ਚੱਲੀਏ ਮਿੱਤਰੋ ਦਵਾ ਦਵ ਨਾ ਖੇਤ ਆਪਾਂ। ਟਾਈਮ ਵੱਜ ਗਿਆ 3 ਵੱਜ ਕੇ 10 ਮਿੰਟ ਤੇ 2-3 ਘੰਟੇ ਹੋ ਗਏ ਪਾਣੀ ਪਈ ਜਾਂਦੇ ਨੂੰ ਤੇ ਲਗਭਗ 2-2.5 ਕਿੱਲੇ ਪਾਣੀ ਦੇ ਲੱਗ ਚੁੱਕੇ, ਨਾਲ ਮੋਟਰ ਆ ਤੇ ਨਾਲ ਮੋਗਾ ਹੈ। ਇਹ 'ਚ ਹੁਣ ਛੱਡਿਆ ਆ ਕਿੱਲਾ ਸਵਾ ਕਿੱਲੇ 'ਚ ਤੇ ਕਿੱਲਾ ਕੁ ਆਹ ਰਹਿੰਦਾ। ਇਹ ਬਸ ਉਹ ਕਿਆਰੇ ਥੋੜੇ ਵੱਧ ਭਰੇ ਆ, ਮੱਥੇ ਵੱਢ ਦਿਆਂਗੇ ਤੇ ਪਾਣੀ ਸਾਰਾ ਐਸ ਕਿਆਰੇ 'ਚ ਆ ਜਾਊਗਾ। ਤੇ ਵੇਖ ਕੇ ਕੀ ਕਿਆਰੇ ਲੱਗ ਗਏ ਕਿ ਨਹੀਂ ਲੱਗ ਗਏ, ਊਂ ਥੋੜੇ ਰਹਿੰਦੇ ਬੰਨੇ ਸੀਗੇ ਮੈਂ ਪੰਜ ਚਾਰ ਕਰਮਾਂ ਹਨਾ। ਤੇ ਚਲੋ ਮਿੱਤਰੋ ਵੇਹਣੇ ਆ ਤੇ ਫਿਰ ਚੱਲਾਂਗੇ ਘਰੇ ਪਾਣੀ ਪੂਣੀ ਲਾ ਕੇ।
ਲਓ ਮਿੱਤਰੋ, ਤੇ ਆ
ਲਾਸਟ ਘਰ ਰਹਿ ਗਿਆ ਤਿੰਨ ਚਾਰ ਕਨਾਲਾਂ ਦਾ ਤੇ ਪਾਣੀ ਵੱਢਿਆ ਗਿਆ, ਪਾਣੀ ਵਢਾਤਾ ਪਾ ਕੇ ਚਾਚੇ ਨੂੰ, ਠੀਕ ਹੈ। ਤੇ ਹੁਣ ਆਪਾਂ ਗਾਂਹ ਲੈ ਕੇ ਚੱਲ ਕੇ ਆਉਣੇ, ਨਾਲੇ ਮਾੜੀ ਮੋਟੀ ਸਬਜ਼ੀ ਵੇਖ ਕੇ ਆਉਣੇ ਆ ਤੇ ਨਾਲੇ ਸਬਜ਼ੀ ਲੈ ਕੇ ਆਉਣੇ ਆ ਹਨਾ। ਤੇ ਆਉਂਦੇ ਵੇਖ ਲਾਂਗੇ ਕਰਾਂ, ਹੁਣੇ ਪਾਣੀ ਛੱਡਿਆ, ਅੱਧੇ ਘੰਟੇ 20 ਮਿੰਟ ਚ ਲੱਗ ਜੂ, ਇੰਨੇ ਆਪਾਂ ਗਾਂਹ ਤੋਂ ਜਾ ਕੇ ਆ ਜਾਂਗੇ। ਤੇ ਟਾਈਮ ਬਾਈ 4:30 5 ਵਜਣ ਵਾਲੇ ਆ, ਸ਼ਾਮ ਹੋ ਚੁੱਕੀ ਹੈ। ਹਾਂ ਪੁੱਤ, ਕੀ ਗੱਲ ਹੈ? ਰੋਟੀ ਖਾਣੀ ਹੈ? ਲੱਡੂ ਤਾਂ ਖਾ ਲਏ ਪੁੱਤ ਸਾਰੇ। ਹਾਂ ਪੁੱਤ, ਕੀ ਗੱਲ ਹੈ? ਕੀ ਗੱਲ ਸੀ? ਰੋਟੀ ਖਾਣੀ ਸੀ? ਲੱਡੂ ਪਤੰਦਰੋਂ ਸਾਰੇ ਖਾ ਗਏ ਤੁਸੀਂ, ਲੱਡੂ, ਜਲੇਬੀਆਂ, ਲਟਰਮ ਪਟਰਮ, ਬਾਹਲੇ ਸਿਆਣੇ ਐ ਪੁੱਤ। ਪੱਛ ਮੇਰੀ ਖੰਡ। ਮਿੱਤਰੋ, ਆ ਕੁੱਤੇ ਵੇਖੋ, ਇਹਨਾਂ ਨੂੰ ਨਾ ਮੈਂ ਲੱਡੂ ਜਲੇਬੀਆਂ ਪਾਤੇ, ਘਰੋਂ ਆਏ ਸੀ ਮੇਰੇ ਵਾਸਤੇ ਸਪੈਸ਼ਲ। ਤੇ ਹੁਣ ਪਤੰਦਰ ਮੇਰਾ ਇਹ ਖਹਿੜਾ ਨਹੀਂ ਛੱਡਦੇ, ਵੇਖੋ 7-8 ਹੈ ਤੇ ਮੈਨੂੰ ਐ ਲੌਂਕੀ ਜਾਂਦੇ ਐ। ਵੇਖ ਇੱਧਰ, ਮਾੜਾ ਇੱਕ ਵਾਰੀ ਲੱਡੂ ਪਾਇਆ ਇਹਨੂੰ, ਇੱਕ ਲੱਡੂ ਜਲੇਬੀਆਂ ਬਸ, ਮੇਰੇ ਕੋਲ ਸਮਾਨ ਜਿਹਾ ਸੀਗਾ ਨਾਲ ਨਾ ਵਿਆਹ ਵਾਲਾ ਜਿਹਾ, ਤੇ ਪਾਤਾ। ਤੇ ਹੁਣ ਵੇਖੋ ਸਾਰੇ ਮੇਰੇ ਆਲੇ ਦੁਆਲੇ ਤੁਰੇ ਫਿਰਦੇ ਐ, ਮਾਂ ਮਗਰ ਵੀ ਨਹੀਂ ਜਾਂਦੇ ਪੋਲੇ ਪੈਰੀ ਇਹ। ਜਾਓ ਪੁੱਤ, ਖੇਡੋ, ਐਸ਼ ਕਰੋ, ਹੁਣ ਜਿਹੜਾ ਪਾਉਣਾ ਸੀ ਪਾਤਾ। ਜੇ ਕੱਲ ਨੂੰ ਇਸ ਵੇਲੇ ਆ ਜਾਓਗੇ ਤਾਂ ਤੁਹਾਨੂੰ ਰੋਟੀਆਂ ਲਿਆ ਦੂੰਗਾ ਮੈਂ, ਠੀਕ ਹੈ? ਤੁਹਾਡੇ ਵਾਸਤੇ ਕੱਲ ਨੂੰ ਰੋਟੀਆਂ ਲਿਆਉਂਗਾ ਤੇ ਇੱਥੇ ਟਾਈਮ ਨਾਲ ਆ ਜਾਇਓ ਦੁਪਹਿਰੇ। ਓਕੇ, ਬਾਏ ਮਿੱਤਰੋ।
ਲਓ ਬਈ ਮਿੱਤਰੋ, ਆ ਚੁੱਕੇ ਆਪਾਂ ਖੇਤੋਂ, ਨਹਾ ਲਏ ਧੋ ਲਏ ਤੇ ਟਾਈਮ ਹੋ ਗਿਆ 6:30, 7 ਦਾ ਤੇ ਮੈਂ ਰੈਸਟ ਕਰਨ ਲੱਗ ਗਿਆ, ਨਾਲੇ ਮੈਂ ਕਰਨ ਲੱਗ ਗਿਆ ਵੀਡੀਓ ਐਡੀਟਿੰਗ। ਤੇ ਅੱਜ ਮੇਰੀ ਬੀਬੀ ਵਲੌਗ 'ਚ ਨਹੀਂ ਆਈ, ਫੈਮਿਲੀ ਮੇਰੀ ਕੋਈ ਨਹੀਂ ਵਲੌਗ 'ਚ ਆਈ ਅੱਜ, ਕਿਉਂਕਿ ਖੇਤ ਕੰਮ ਕਰਦੇ ਸੀ। ਤੇ ਕੱਲ ਨੂੰ ਵੇਹਣੇ ਆ ਕੀ ਪ੍ਰੋਗਰਾਮ ਬਣਦਾ ਮਿੱਤਰੋ, ਹਨਾ। ਤੇ ਕਿਹੜਾ ਰੋਟੀ ਪਾਣੀ ਖਾਵਾਂਗੇ, ਦਾਦੀ ਲੈ ਕੇ ਆਵਾਂਗੇ, ਐਂ ਤਾਂ ਮਾੜੀ ਮੋਟੀ ਤੁਹਾਨੂੰ ਗੱਲਬਾਤ ਕਰਾਵਾਂਗੇ, ਵਿੱਚ ਬੁਲਾਵਾਂਗੇ, ਜ਼ਰੂਰੀ ਹੈ, ਇਹਦੇ ਬਿਨਾਂ ਫਿਰ ਗੱਲ ਨਹੀਂ ਬਣਦੀ, ਕਿਉਂਕਿ ਮੈਨੂੰ ਤੜਕੇ ਤੁਸੀਂ ਇਕੱਲੇ ਨੂੰ ਵੇਖੀ ਜਾਂਦੇ ਹੋ, ਵਿੱਚ ਥੋੜਾ ਜਿਹਾ ਨਵੀਂ ਚੀਜ਼ ਹੋਵੇ ਤੇ ਸੌਖਾ ਹੋ ਜਾਂਦਾ ਨਾ। ਤੇ ਚਲੋ ਕਰਾਂ ਵੀਡੀਓ ਐਡੀਟਿੰਗ ਕਰ ਲਾਂ ਮਿੱਤਰੋ ਮੈਂ, ਤੇ ਪਾਉਣ ਦੀ ਤਿਆਰੀ ਕਰਾਂ ਜਿਹੜੀ ਤੜਕੇ ਆਊਗੀ। ਤੜਕੇ ਨਹੀਂ, ਆਹ ਵੀਡੀਓ ਆਊਗੀ ਪਰਸੋਂ, ਅੱਗੇ ਹੀ ਚੱਲਦਾ ਕੰਮ, ਠੀਕ ਆ ਆਪਣਾ। ਤੇ ਚਲੋ ਮਿੱਤਰੋ।
ਆ ਗਈ ਮਿੱਤਰੋ ਮੇਰੀ ਦਾਦੀ, ਤੜਕੇ ਦਾ ਸੀਗਾ ਮੈਂ ਖੇਤ। ਬੀਬੀ, ਮੈਨੂੰ ਤੂੰ ਯਾਦ ਕਰਿਆ?
ਹੋਰ।
ਕਿੰਨਾ ਕੁ?
ਮੇਰਾ ਜੀ ਨਹੀਂ ਲੱਗਿਆ, ਇੱਕ ਤਾਂ ਰਾਜੂ ਦੀ ਗੱਲ ਸੁਣ ਕੇ ਫਿਰ ਤਾਂ ਬਸ।
ਤੇ ਹੁਣ ਤੇਰਾ ਜੀ ਲੱਗਿਆ ਨਹੀਂ ਮੇਰੇ ਬਿਨਾਂ?
ਹੁਣ ਤਾਂ ਲੱਗ ਹੀ ਗਿਆ।
ਚੁੱਪ ਜੇ ਫਿਰ ਕਾਹਤੋਂ ਫਿਰਦੀ ਐ? ਕੱਲ ਦੀ ਨਾ ਬੀਬੀ ਮੇਰੀ ਚੁੱਪ ਜੀ ਫਿਰਦੀ ਐ, ਮਾੜੀ ਮਾੜੀ ਨਾ ਡਾਊਨ ਲੱਗਦਾ ਸਰੀਰ ਮੈਨੂੰ, ਠੀਕ ਹੈ। ਤੇ ਮੈਨੂੰ ਐਂ ਦੱਸ ਤੂੰ ਬੀਬੀ ਇੱਕ ਮਿੰਟ, ਤੇ ਇੱਥੇ ਆ ਮੇਰੇ ਕੋਲੇ, ਇੱਥੇ ਆਪਾਂ ਇੱਕ ਗੱਲ ਕਰਨੀ ਹੈ ਅੱਜ। ਹਾਂ, ਜ਼ਰੂਰੀ ਗੱਲ ਹੈ ਇਹ, ਗੱਲਾਂ ਕਰਨੀਆਂ ਚਾਹੀਦੀਆਂ। ਹੁਣ ਤੂੰ ਮੈਨੂੰ ਐਂ ਦੱਸ, ਲੋਕਾਂ ਨੂੰ ਕੀ ਦਿੱਕਤ ਆਪਣੇ ਤੋਂ?
ਅੱਜ ਤਾਂ ਬਥੇਰਾ ਪਿੰਡ 'ਚ ਵੀ ਬਥੇਰਾ ਅੱਕ ਜਾਂਦੇ ਮੈਂ।
ਪਿੰਡ 'ਚ ਨਹੀਂ, ਐਂ ਦੱਸ, ਜਿਹੜੇ ਰਿਸ਼ਤੇਦਾਰ ਆ ਉਹਨਾਂ ਨੂੰ ਕੀ ਦਿੱਕਤ ਹੈ?
ਉਹਨਾਂ ਨੂੰ ਵੀ ਤੇ ਪਿੰਡ 'ਚ ਵੀ ਬਥੇਰਾ ਦੁੱਖ ਹੈ।
ਅਸੀਂ ਵੀਡੀਓ ਬਣਾਉਣੇ ਮਿੱਤਰੋ, ਠੀਕ ਹੈ, ਤੇ ਲੋਕਾਂ ਨੂੰ ਦਿੱਕਤ ਉਹੀ ਹੋਈ ਜਾਂਦੀ ਹੈ, ਉਹੀ ਮੱਚੀ ਜਾਂਦੀ ਹੈ।
ਦਿੱਕਤ ਕਾਹਦੀ ਹੈ ਦੱਸ ਲੈ।
ਆਪ ਨੇ ਕੁਝ ਕਰਨਾ ਨਹੀਂ ਨਾ ਕਿਸੇ ਨੇ, ਤੇ ਲੋਕ ਦੂਜਿਆਂ ਨੂੰ ਵੀ ਰੋਕਦੇ ਆ ਵੀ ਇਹ ਕਿਉਂ ਕਰੀ ਜਾਂਦੇ ਵੀ ਇਹ ਕੀ ਤੁਸੀਂ ਕੀ ਲੈਣਾ ਗਾ, ਵੀ ਸਾਡਾ ਕੰਮ ਹੈ ਇਹ।
ਲੈ ਅੱਗੇ ਇਹ ਕੀ ਗੰਦ ਪਾਈ ਹੈ? ਜਦੋਂ ਸਾਨੂੰ ਨਹੀਂ ਦਿੱਕਤ, ਸਾਡੇ ਪਰਿਵਾਰ ਨੂੰ ਦਿੱਕਤ, ਤੁਹਾਨੂੰ ਦਿੱਕਤ ਕਿਉਂ ਹੈਗੀ? ਕਿ ਨਹੀਂ ਬੀਬੀ?
ਨਾ ਥੋਥੋਂ ਰੋਟੀ ਲੈਣੀ ਅਸੀਂ, ਆਪਦੇ ਕਰਕੇ ਹੀ ਖਾਣਾ ਹੈ। ਸਾਡੀ ਗੱਲ 'ਚ ਨਾ ਹੀ ਬੋਲਣ ਤੇ ਤਾਂ ਹੀ ਚੰਗਾ ਹੈ। ਮੈਂ ਤਾਂ ਸਿੱਧੀ ਗੱਲ ਕਹਿਣਾ, ਜੇ ਕੋਈ ਵੇਖੇ ਨਾ ਵੇਖੇ, ਪਰ ਸਾਡੀ ਵੀਡੀਓ 'ਚ ਮਤਲਬ ਅਸੀਂ ਕੰਮ ਕਰਦੇ ਹਾਂ ਉਹਦਾ, ਆਪਦਾ ਆਪ ਕਰਾਂਗੇ ਜੀ। ਸਾਡੀ ਗੱਲ 'ਚ ਬੋਲਣ ਦੀ ਕੋਈ ਲੋੜ ਨਹੀਂ। ਓਕੇ, ਬਸ ਇੰਨੀ ਗੱਲ ਕਹਿਣੀ ਸੀ ਮੈਂ। ਜੇ ਕੋਈ ਵੇਖਦਾ ਤਾਂ ਠੀਕ ਹੈ, ਤੇ ਨਹੀਂ ਮੈਂ ਰੀਲ ਵੀ ਪਾਊਂਗਾ, ਆਪੇ ਵੇਖਣਗੇ ਤੇ ਆਪੇ ਪਤਾ ਲੱਗ ਜੂਗਾ ਕੀ ਚੱਕਰ ਹੈ ਨਾ। ਸਾਡਾ ਕੰਮ ਅਸੀਂ ਆਪੇ ਕਰਾਂਗੇ, ਠੀਕ ਹੈ ਨਾ ਬੀਬੀ? ਹਾਂ, ਬੋਲ।
ਹਾਂ।
ਹਾਂ, ਜਦੋਂ ਸਾਨੂੰ ਨਹੀਂ ਦਿੱਕਤ, ਸਾਡੇ ਪਰਿਵਾਰ ਨੂੰ ਨਹੀਂ ਦਿੱਕਤ, ਕਿਸੇ ਨੂੰ ਦਿੱਕਤ ਕਿਉਂ ਆ? ਕਿ ਨਹੀਂ ਬੀਬੀ?
ਤੇਰੇ ਫੁੱਫੜਾ ਦਾ ਕੇ ਗੋਡਾ ਨੰਗਾ ਕਰੀ ਬੈਠੀ ਆ, ਅਗਲਾ ਕੋਈ।
ਯਾਰ ਗੋਡੇ ਨੰਗੇ ਨੂੰ ਕੀ ਹੈ?
ਗੋਡਾ ਕਿਹੜਾ ਨੰਗਾ ਕਰਿਆ ਮੈਂ ਆ?
ਲੈ ਦੱਸ, ਉਹ ਰੀਲ ਬਣਾਈ ਸੀ, ਠੀਕ ਹੈ, ਇੱਕ ਬੀਬੀ ਐਂ ਕਰਕੇ ਨਾ, ਇਹ ਇੱਥੇ ਕਰਕੇ ਐਂ ਸਿਉਂ ਜਾਂਦੀ ਸੀ, ਅਗੇ ਗੋਡਾ ਨੰਗਾ ਕਰਕੇ ਵੀਡੀਓ ਬਣਾਤੀ, ਐਂ ਕਰਕੇ ਬਣਾਤੀ, ਉਹ ਕਰਕੇ ਬਣਾਤੀ।
ਆ ਤੇਰਾ ਫੁੱਫੜਾ ਦਾ ਵਿਆਹ ਬੁੜੀ ਕੀ ਕਰੀ ਜਾਂਦੀ ਆ, ਅਗਲਾ ਕੋਈ ਸੱਸ ਹੈ।
ਇਹ ਕਿਸੇ ਨੇ ਹੱਥੋਂ ਕੀ ਲੈਣਾ? ਆਪਦਾ ਕੰਮ ਕਰ ਲਓ, ਆਪਦਾ ਘਰ ਸਾਂਭ ਲਓ, ਇੰਨਾ ਬਹੁਤ ਹੈ। ਹੋਰ ਸਾਨੂੰ ਕੋਈ ਲੋੜ ਨਹੀਂ ਕਿਸੇ ਦੀ, ਠੀਕ ਹੈ ਨਾ? ਤੇ ਹੋਰ ਬੀਬੀ ਠੀਕ ਠਾਕ ਜਾਵਾਂ, ਸਿਹਤਾਂ ਓਕੇ ਹੈ? ਗੱਲਾਂ ਬਾਤਾਂ ਸਰੀਰ ਡਾਊਨ ਆ, ਕੋਈ ਦੇ ਵਿੱਚ ਕੀ ਚੱਕਰ ਹੈ, ਉਹ ਅਗਲੇ ਵਲੌਗ 'ਚ ਸ਼ੇਅਰ ਕਰਾਂਗੇ, ਹਨਾ।
ਬੀਬੀ ਦਾ ਕੀ ਦਿੱਕਤ ਆ ਬੀਬੀ ਨੂੰ
ਤੁਹਾਨੂੰ ਸਾਰੀ ਗੱਲਬਾਤ ਦੱਸ ਦਿਆਂਗੇ ਵਾਢੇ ਲੋਟ। ਤੇ ਅੱਜ ਤਾਂ ਬੀਬੀ ਮੇਰੀ ਬੋਲੀਆਂ ਵੀ ਨਹੀਂ ਸੁਣਾ ਸਕਦੀ, ਕੋਈ ਗੱਲਬਾਤ ਨਹੀਂ ਕਰ ਸਕਦੀ, ਵੇਖੋ ਜਮਾਂ ਐ ਚੁੱਪ ਬੈਠੀ ਐ। ਚੁੱਪ ਬੈਠੀ ਨਾ ਤੂੰ?
ਹਾਂ।
ਵੇਖ, ਕੋਈ ਗੱਲ ਹੈ ਤੁਹਾਨੂੰ ਦੱਸਾਂਗੇ ਬਾਅਦ ਚ ਖੁੱਲੇ ਟਾਈਮ 'ਚ ਨਾ, ਹੋ ਸਕਦਾ ਤੁਹਾਨੂੰ ਅਗਲੇ ਵਲੌਗ ਦੇ ਵਿੱਚ ਸਾਰੀ ਗੱਲ ਸ਼ੇਅਰ ਕਰ ਦਿਆਂਗੇ ਵੀ ਕੀ ਚੱਕਰ ਆ, ਠੀਕ ਆ ਨਾ? ਤੇ ਬਾਕੀ ਜਿਹੜੀ ਮੈਂ ਗੱਲ ਕਹਿਣੀ ਸੀ ਕਹਿ ਤੀ। ਮੈਂ ਕੱਲ ਨੂੰ ਰੀਲ ਬਣਾ ਕੇ ਵੀ ਪਾਉਂਗਾ, ਜਿਹਨੇ ਵੇਖਣਾ ਵੇਖ ਲੇ, ਜਿਹਨੂੰ ਦਿੱਕਤ ਆ ਉਹ ਵੀ ਦੱਸ ਦੇ ਆਪਾਂ ਨੂੰ, ਆਪਾਂ ਨੂੰ ਕੋਈ
ਠੀਕ ਹੈ ਨਾ, ਕਿਸੇ ਤੋਂ ਕੁਛ ਲੈਣਾ, ਨਾ ਕਿਸੇ ਨੂੰ ਕੁਛ ਦੇਣਾ।
ਤੇ ਬਸ ਤੜਕੇ ਪੱਕੀ ਗੱਲ ਆ, ਹੋਰ ਰੀਲ ਬੀਬੀ ਬਣੇ ਨਾ ਬਣੇ, ਠੀਕ ਹੈ, ਮੈਂ ਵੀਡੀਓ ਬਣਾਊਂ ਵੀ ਲੋਕ ਵੱਡੀਆਂ ਵੀਡੀਓ ਚੱਲ ਨਹੀਂ ਵੇਖਦੇ, ਘੱਟ ਵੇਖਦੇ ਹੋਣਗੇ, ਪਰ ਜਿਹੜੀ ਦੂਜੀ ਆਪਣੀ ਇੰਸਟਾਗ੍ਰਾਮ ਦੀ ਰੀਲ ਹੋ ਗਈ, ਉਹ ਤੇ ਪਾਊਂਗਾ ਮੈਂ ਰੀਲ ਤੜਕੇ, ਸਪੈਸ਼ਲ ਪਾਊਂਗਾ ਬਹਿ ਕੇ ਆਰਾਮ ਨਾਲ ਵੀ ਆਹ ਚੱਕਰ, ਆਹ ਗੱਲਬਾਤ ਹੈ, ਠੀਕ ਹੈ, ਓਕੇ। ਹੋਰ ਸੁਣਾ ਬੀਬੀ।
ਕੀ ਸੁਣਾਵਾਂ ਹੋਰ?
ਸੁਣਾ ਦੇ ਕੋਈ ਗੱਲਬਾਤ ਕੋਈ। ਲੈ ਵੀ ਬੀਬੀ ਤਾਂ ਨਹੀਂ ਮੇਰੀ ਬੋਲਦੀ, ਠੀਕ ਹੈ। ਹੁਣ ਬਾਹਲਾ ਵੱਡਾ ਵਲੌਗ ਨਹੀਂ ਕਰਦੇ ਆਪਾਂ, 8-10 ਮਿੰਟ ਦਾ ਵਲੌਗ ਬਣ ਗਿਆ ਆਪਣਾ। ਤੇ ਮਿੱਤਰੋ, ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰ ਦਿਓ, ਤੇ ਅੱਗੇ ਵੀ ਵਲੌਗ ਆਈ ਆਉਣਗੇ। ਬਸ ਵਲੌਗ ਹੁਣ ਆਏ ਕਰਨਗੇ, ਕੋਸ਼ਿਸ਼ ਹੋ ਜਾਣਾ, ਧੱਕ ਕੇ ਰੱਖਾਂ ਕੰਮ, ਕਿਸੇ ਦਾ ਕੋਈ ਚੱਕਰ ਨਹੀਂ ਆਪਾਂ ਨੂੰ। ਓਕੇ ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰ ਦਿਓ ਦੱਬ ਕੇ। ਓਕੇ।